ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਚੱਲਦੀ ਆ ਰਹੀ ਜਪੁਜੀ ਸਾਹਿਬ ਅਰਥ ਬੋਧ ਭਾਗ ਦੇ ਅੰਦਰ ਅੱਜ ਅਸੀਂ ਸਰਵਣ ਕਰਾਂਗੇ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਗੁਰੂ ਨਾਨਕ ਪਾਤਸ਼ਾਹ ਦੱਸਣਾ ਕਰਦੇ ਹਨ ਕਿ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਦੇ ਅੰਦਰ, ਜਿੱਥੇ ਇਸ ਤੋਂ ਪਹਿਲੀ ਪੌੜੀ ਦੇ ਅੰਦਰ ਅਸੀਂ ਸਰਵਣ ਕੀਤਾ ਸੀ ਕਿ ਐਸੇ ਨੇ ਜੋ ਬਹੁਤ ਮਹਾਰਾਜ ਦੀ ਭਗਤੀ ਕਰਦੇ ਨੇ, ਗ੍ਰੰਥ ਪੜ੍ਹਦੇ ਨੇ, ਵੇਦਾਂ ਦਾ ਪਾਠ ਕਰਦੇ ਨੇ, ਮਹਾਰਾਜ ਇਸ ਪੌੜੀ ਦੇ ਅੰਦਰ ਦੱਸਦੇ ਨੇ ਐਸੇ ਅਣਗਿਣਤ ਨੇ ਜੋ ਮਹਾਮੂਰਖ ਨੇ। ਅੰਧ ਘੋਰ ਮਤਲਬ ਬਹੁਤ ਵੱਡੇ, ਇੰਨੇ ਉਹ ਮੂਰਖ ਨੇ ਕਿ ਉਹਨਾਂ ਨੂੰ ਕਿਸੇ ਗੱਲ ਦੀ ਕੋਈ ਸੋਝੀ ਨਹੀਂ ਹੈ ਕਿ ਪਰਮਾਤਮਾ ਦੇ ਰਸਤੇ ਦੇ ਉੱਤੇ ਕਿਵੇਂ ਤੁਰਨਾ ਹੈ। ਮਹਾਰਾਜ ਕਹਿੰਦੇ ਅਸੰਖ ਚੋਰ ਹਰਾਮਖੋਰ। ਫਿਰ ਐਸੇ ਅਣਗਿਣਤ ਨੇ ਪਰਮਾਤਮਾ ਦੀ ਕੁਦਰਤ ਦੇ ਅੰਦਰ ਜਿਹੜੇ ਪਰਾਇਆ ਧਨ ਲਿਆ ਕੇ ਤੇ ਖਰਚ ਰਹੇ ਨੇ, ਚੋਰੀਆਂ ਕਰਦੇ ਨੇ, ਐਸੇ ਹਰਾਮਖੋਰ ਵੀ ਪਰਮਾਤਮਾ ਦੀ ਕੁਦਰਤ ਦੇ ਅੰਦਰ ਅਣਗਿਣਤ ਨੇ। ਵਾਹਿਗੁਰੂ ਜੀ।